ਹੋਰ ਜੀ ਫੌਜੀ ਸਾਹਿਬ, ਠੀਕ ਠਾਕ ਹੋ?
ਠੀਕ ਠਾਕ ਵੀਰੇ, ਵਧੀਆ।
ਸਿਹਤਾਂ ਕਿਵੇਂ ਵੀਰਿਆ?
ਵਧੀਆ ਵਧੀਆ।
ਦਿਖਾ ਅੱਜ ਵੱਡੇ ਭਾਈ ਟਰੈਕਟਰ ਫਿਰ ਵਧੀਆ।
ਪਹਿਲਾਂ ਤਾਂ ਸਾਰੇ ਵੀਰਾਂ ਦਾ ਆਪਣੇ Fauji Tractor Sale Purchase channel ਤੇ ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਜੋ ਦਿਖਾਉਂਦੇ ਅੱਜ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਚਾਰ ਸੌ ਪੰਜਾਹ ਏਸੀ।
ਠੀਕ ਹੈ ਬਾਈ ਜੀ। ਮਾਡਲ ਕਿਹੜਾ ਬਾਈ ਜੀ ਇਹ?
ਇਹ ਮਾਡਲ ਚੌਦਾਂ ਬਾਈ।
ਅੱਛਾ, ਟਰੈਕਟਰ ਤਾਂ ਚੰਗਾ ਲੱਗਦਾ ਬਾਈ।
ਚੰਗਾ ਟਰੈਕਟਰ ਹੈ, ਵਧੀਆ।
ਟਾਇਰ ਟੂਰ ਵਧੀਆ, ਮਗਰਲੇ ਟਾਇਰ ਵੀ।
ਟਾਇਰ ਟੂਰ ਜਮਾ ਨਵੇਂ ਆ ਬਾਈ, ਮਗਲੇ ਟਾਇਰ।
ਹਾਂ ਜੀ ਹਾਂ, ਜੇ ਕਿ ਸੋਨਾ ਨੰਬਰ ਇੱਕ ਦੇ ਟਾਇਰ ਹੈ, ਸਾਫ ਕੰਡੀਸ਼ਨ ਟਰੈਕਟਰ ਦੀ।
ਹਰਿਆਣਾ ਨੰਬਰ ਹੈ, ਐਨ ਓ ਸੀ ਮਿਲ ਜੂਗੀ, ਨਾ ਨਾ ਕਰਾਉਣਾ ਹੀ ਪਊ ਟਰੈਕਟਰ ਇਹ।
ਠੀਕ ਹੈ ਬਾਈ।
ਹਾਂ, ਜਿਹੜਾ ਬੰਦਾ ਲੈਂਦਾ ਉਹਨੂੰ ਨਾ ਕਰਾਉਣਾ ਪਊਗਾ ਇਹ।
ਤੇ ਇਹਦਾ ਰੇਟ ਰੂਟ ਕੀ ਰੱਖਿਆ ਬਾਈ ਓਏ?
ਰੇਟ ਤਾਂ ਇਹਦਾ ਦੋ ਲੱਖ ਪਚਾਨਵੇਂ ਹਜ਼ਾਰ ਆ।
ਅੱਛਾ,
ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਪੈਂਹਠ ਹਜ਼ਾਰ ਦਾ ਯਾਰ।
ਠੀਕ ਹੈ। ਹੋਰ ਕੋਈ ਛੋਟ ਨਾਲ?
ਹੋਰ ਵੀ ਕਰ ਦਿਆਂਗੇ ਮੌਕੇ ਤੇ ਮਾਨਤਾਨ।
ਦੇਖ ਲਓ ਜੀ ਮਿੱਤਰੋ। ਅੱਗੇ ਹੋਰ ਕਿਹੜਾ ਟਰੈਕਟਰ ਹੈ?
ਆਹ ਆ ਗਿਆ ਆਪਣੇ ਕੋਲੇ ਮੈਸੀ
ਅੱਛਾ, ਬਵੰਜਾ ਪੰਤਾਲੀ ਮੈਸੀ, ਵਾਹ ਜੀ ਵਾਹ।
ਬਵੰਜਾ ਪੰਤਾਲੀ ਮੈਸੀ। ਟਾਇਰ ਇਹਦੇ ਵੀ ਨਵੇਂ ਆ,
ਫੌਜੀਆਂ ਨਵੇਂ ਟਾਇਰਾਂ ਦਾ ਰੱਖਦਾ ਹਨਾ ਓਏ। ਵੇਟ ਬੂਟ ਲੱਗਿਆ ਮਿੱਤਰੋ, ਇਹਦੇ ਡੈਕ ਵੀ ਲੱਗਿਆ ਓਏ।
ਨਵੇਂ ਟਾਇਰ ਹੈ। ਡੈਕ ਵੀ ਲੱਗਿਆ, ਜਮਾ ਨਵਾਂ ਡੈਕ ਲੱਗਿਆ, ਵਧੀਆ ਓਰੀਜਨਲ ਟਰੈਕਟਰ ਸਾਰਾ।
ਮਾਡਲ ਕਿਹੜਾ ਇਹ?
ਇਹ ਛੇ ਮਾਡਲ ਆ।
ਅੱਛਾ, ਦੋ ਹਜ਼ਾਰ ਛੇ ਮਾਡਲ ਹੈ।
ਹਾਂ, ਇਹਦਾ ਪੰਜਾਬ ਨੰਬਰ ਆ।
ਇਹਦਾ ਨੰਬਰ ਵੀ ਪੰਜਾਬ ਲੱਗਦਾ ਮੈਨੂੰ। ਇਹਦੀ ਮੁੱਲ ਬਾੜੀ ਕੀ ਆ ਫੌਜੀਆ?
ਇਹਦੀ ਦੋ ਲੱਖ ਤੇ ਪੰਤਾਲੀ ਹਜ਼ਾਰ
ਅੱਛਾ,
ਉਹ ਵਾਧੂ ਆ ਜਾਂਦੀ ਹੈ।
ਕਿੰਨੇ ਦਾ? ਦੋ ਪੰਤਾਲੀ ਦਾ।
ਦੋ ਪੰਤਾਲੀ,
ਇਹ ਮੈਨੂੰ ਲੱਗਦਾ ਡਬਲ ਕਲੱਚ ਹੁੰਦਾ ਨਾ ਇਹ।
ਡਬਲ ਕਲੱਚ, ਡਬਲ ਕਲੱਚ, ਪੰਜਾਹ ਹਾਰਸ ਪਾਵਰ,
ਤੂੜੀ ਵਾਲੀ ਵੀ ਖਿੱਚਦਾ ਇਹ।
ਸਾਰੀ ਤੂੜੀ ਤਾੜੀ ਵਾਲੀ ਲਗਾ ਬਾਦੂ ਇਹਦਾ।
ਬਾ ਠੀਕ ਹੈ। ਅੱਗੇ ਆਹ।
ਇਹ ਹੈਗਾ ਆਪਣਾ ਪੈਂਤੀ ਵਾਲਾ ਸੋਨਾਲੀਕਾ, ਵੀਹ ਮਾਡਲ, ਹਰਿਆਣਾ ਨੰਬਰ, ਨਾਲ ਦੇ ਟਾਇਰ ਚਾਰੇ ਇਹਦੇ।
ਠੀਕ ਹੈ।
ਇਹ ਤੇਰਾਂ ਸੌ ਤੇ ਅੱਠ ਘੰਟੇ ਚੱਲਿਆ ਟਰੈਕਟਰ ਹੈ ਓਰੀਜਨਲ, ਨਾਲ ਦੇ ਟਾਇਰ ਆ ਇਹਦੇ ਵੀਹ ਮਾਡਲ ਦੇ।
ਅੱਛਾ, ਠੀਕ ਹੈ। ਟਾਇਰ ਟਾਇਰ ਬਹੁਤ ਪਿਆ ਨਾਲ ਦੇ ਟਰੈਕਟਰ ਦੇ, ਚੱਲਿਆ ਬਹੁਤ ਘੱਟ ਆ ਹਨਾ।
ਹਾਂ ਹਾਂ, ਓਰੀਜਨਲ ਟਰੈਕਟਰ ਹਰਾ, ਬੰਪਰ ਵੀ ਨਹੀਂ ਰੰਗ ਹੋਇਆ ਨਾ, ਬੰਪਰ ਵੀ ਨਾਲ ਦਾ ਓਰੀਜਨਲ ਹੈ।
ਦੇਖ ਲਓ ਵੀ ਦੋਸਤੋ, ਜਮਾ ਓਕੇ ਆ ਕੰਮ।
ਇਹ ਟਰੈਕਟਰ ਆਪਾਂ ਚਾਰ ਲੱਖ ਤੇ ਚਾਲੀ ਹਜ਼ਾਰ ਦਾ ਦੇ ਦਿਆਂਗੇ। ਦੇਣ ਲੈਣਾ ਰੇਟ ਮੰਗਦੇ ਚਾਰ ਚਾਰ ਲੱਖ ਪਝੱਤਰ ਹਜ਼ਾਰ ਹੈ,
ਠੀਕ ਹੈ। ਰੇਟ ਚਾਰ ਲੱਖ ਪਝੱਤਰ ਹਜ਼ਾਰ ਹੈ ਤੇ ਚਾਰ ਲੱਖ ਚਾਲੀ ਹਜ਼ਾਰ ਦਾ ਬਾਈ ਕਹਿੰਦਾ ਦੇਣਾ।
ਚਾਲੀ ਹਜ਼ਾਰ ਦਾ ਦੇ ਦਿਆਂਗੇ।
ਟੌਪ ਮਾਡਲ ਟਰੈਕਟਰ ਹੈ ਇਹ ਸੋਨਾਲੀਕਾ ਪੈਂਤੀ। ਸਾਰੇ ਫੰਕਸ਼ਨ ਇਹਦੇ ਵਿੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, double distributor, double clutch.
ਸਾਰੇ ਫੰਕਸ਼ਨ ਹੈ, ਰਿਵਰਸ ਪੀਟੀਓ, double Distributor, ਤੇਲ ਬ੍ਰੇਕਾਂ।
ਅੱਜ ਆਪਾਂ ਇੱਕ ਵੇਚਿਆ ਹਨਾ ਘਸੇ ਟਾਇਰਾਂ 'ਚ ਚਾਰ ਲੱਖ ਤੇ ਚਾਲੀ ਹਜ਼ਾਰ ਦਾ।
ਹਾਂ ਹਾਂ, ਆ ਆ ਗਿਆ ਫਿਰ ਏ ਐਸ ਪੰਜ ਸੌ ਪੰਜਾਹ,
ਅੱਗੇ ਆ ਗਿਆ ਬਾਈ ਏਸ ਪੰਜ ਸੌ ਪੰਜਾਹ, ਟੋਹਾਣਾ ਨੰਬਰ ਹੈ।
ਐਨ ਓ ਸੀ ਇਹਦੀ ਮਿਲ ਜੂਗੀ। ਟਾਇਰ ਇਹਦੇ ਵੀ ਨਵੇਂ ਆ, ਮਾਡਲ ਤੇਰਾਂ,
ਮਾਡਲ ਕਿਹੜਾ ਇਹ? ਐਤਕੀ ਤਾਂ ਫੌਜੀਆ ਖੁਸ਼ਕੀ ਕੱਢਤੀ ਹੋਣਾ, ਸਾਰੇ ਟਰੈਕਟਰਾਂ ਦੇ ਟਾਇਰ ਨਵੇਂ ਪਾਤੇ।
ਨਵੇਂ ਨਵੇਂ ਟਾਇਰ ਆ ਜਮਾਂ ਸਾਰਿਆਂ ਦੇ।
ਚੱਲ ਵਧੀਆ, ਜ਼ਿਮੀਂਦਾਰ ਨੂੰ ਸੌਖਾ ਹੋ ਜਾਊਗਾ, ਜ਼ਿਮੀਂਦਾਰ ਨੂੰ ਪਵਾਉਣੇ ਔਖੇ ਹੋ ਜਾਂਦੇ ਆ।
ਹਾਂ,
ਦੇਖ ਲਓ ਜੀ ਮਿੱਤਰੋ ਟਰੈਕਟਰ ਦੀ ਕੰਡੀਸ਼ਨ।
ਟਰੈਕਟਰ ਬਾਹਰ ਚ ਲਿਜਾਣਾ ਅਗਲਾ ਯਾਰ।
ਤੇਲ ਤਾਂ ਤੂੰ ਪਾਏਗਾ ਜਦੋਂ ਵਾਹੁਣਾ ਹੋਇਆ ਜ਼ਿਮੀਂਦਾਰ ਨੇ।
ਪਾ ਦੇਂਗੇ।